ਹਰਪਾਲ ਸਿੰਘ ਦੀ ਸਟੇਟਮੈਂਟ ਦੇ ਉੱਤੇ FIR number 5 dated 10/4/25 under section 318, 316 ਤੇ 61 BNS ਜਿਹੜਾ ਹੈਗਾ cyber crime police station Fatehgarh ਵਿੱਚ ਰਜਿਸਟਰ ਕੀਤਾ ਸੀਗਾ, ਜਿਸ ਵਿੱਚ ਕੰਪਲੇਨੈਂਟ ਨਾਲ 30 ਲੱਖ ਦਾ ਫਾਈਨੈਂਸ਼ੀਅਲ ਫਰਾਡ ਹੋਇਆ ਸੀਗਾ ਤੇ ਟੀਮ ਨੇ ਸਾਡੀ ਨੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਨਾਲ ਤਿੰਨ ਦੋਸ਼ੀ ਜਿਹੜੇ ਹੈ ਮੁਕੱਦਮੇ ਵਿੱਚ ਨਾਮਜ਼ਦ ਕੀਤੇ ਆ, ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਜਿਹਦਾ ਨਾਮ ਮਨਿੰਦਰ ਸਿੰਘ ਸਨ of Sukhdev Singh, ਰਹਿਣ ਵਾਲਾ ਵੈਸਟਰਨ ਦਿੱਲੀ ਨੂੰ ਅੱਜ ਜਿਹੜਾ ਅਸੀਂ ਅੰਬਾਲਾ ਜੇਲ੍ਹ ਵਿੱਚੋਂ ਪ੍ਰੋਡਕਸ਼ਨ ਵਾਰੰਟ ਵਿੱਚ ਤੋਂ ਲੈ ਕੇ ਆਏ ਹਾਂ ਤੇ ਜਿਸ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈਗੀ ਹੈ ਤਫਤੀਸ਼ ਜਿਹੜੀ ਅਮਲ ਵਿੱਚ ਲਿਆਵਾਂਗੇ।
ਕੀ ਮਾਮਲਾ ਸੀ ਇਹਦੇ ਵਿੱਚ? ਇਹਨੂੰ ਕੀ ਇਨਵੋਲਵ ਕੀਤਾ ਗਿਆ ਸੀ? ਕੀ ਦੋਸ਼ ਸੀਗੇ ਇਹਦੇ ਉੱਤੇ?
ਹਾਂਜੀ, ਇਹ ਜਿਹੜਾ ਮਨਿੰਦਰ ਸੀਗਾ, ਜਿਹੜਾ ਪੈਸਾ ਜਿਹੜਾ ਫਰਾਡ ਹੋਇਆ ਸੀਗਾ, ਉਹ ਇਹਦੇ ਖਾਤੇ ਵਿੱਚ ਜਿਹੜਾ ਹੈਗਾ 3,97,000 ਜਿਹੜਾ ਹੈਗਾ ਇਹਦੇ ਖਾਤੇ ਵਿੱਚ ਜਿਹੜੇ ਗਏ ਹੋਏ ਸੀਗੇ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹਨੂੰ ਨਾਮਜ਼ਦ ਕੀਤਾ। ਹਰਪਾਲ ਸਿੰਘ ਦੀ ਸਟੇਟਮੈਂਟ ਦੇ ਉੱਤੇ FIR number 5 dated 10/4/25 under section 318, 316 ਤੇ 61 BNS ਜਿਹੜਾ ਹੈਗਾ cyber crime police station Fatehgarh ਵਿੱਚ ਰਜਿਸਟਰ ਕੀਤਾ ਸੀਗਾ, ਜਿਸ ਵਿੱਚ ਕੰਪਲੇਨੈਂਟ ਨਾਲ 30 ਲੱਖ ਦਾ ਫਾਈਨੈਂਸ਼ੀਅਲ ਫਰਾਡ ਹੋਇਆ ਸੀਗਾ ਤੇ ਟੀਮ ਨੇ ਸਾਡੀ ਨੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਨਾਲ ਤਿੰਨ ਦੋਸ਼ੀ ਜਿਹੜੇ ਹੈ ਮੁਕੱਦਮੇ ਵਿੱਚ ਨਾਮਜ਼ਦ ਕੀਤੇ ਆ, ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਜਿਹਦਾ ਨਾਮ ਮਨਿੰਦਰ ਸਿੰਘ ਸਨ of Sukhdev Singh, ਰਹਿਣ ਵਾਲਾ ਵੈਸਟਰਨ ਦਿੱਲੀ ਨੂੰ ਅੱਜ ਜਿਹੜਾ ਅਸੀਂ ਅੰਬਾਲਾ ਜੇਲ੍ਹ ਵਿੱਚੋਂ ਪ੍ਰੋਡਕਸ਼ਨ ਵਾਰੰਟ ਵਿੱਚ ਤੋਂ ਲੈ ਕੇ ਆਏ ਹਾਂ ਤੇ ਜਿਸ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈਗੀ ਹੈ ਤਫਤੀਸ਼ ਜਿਹੜੀ ਅਮਲ ਵਿੱਚ ਲਿਆਵਾਂਗੇ।
ਕੀ ਮਾਮਲਾ ਸੀ ਇਹਦੇ ਵਿੱਚ? ਇਹਨੂੰ ਕੀ ਇਨਵੋਲਵ ਕੀਤਾ ਗਿਆ ਸੀ? ਕੀ ਦੋਸ਼ ਸੀਗੇ ਇਹਦੇ ਉੱਤੇ?
ਹਾਂਜੀ, ਇਹ ਜਿਹੜਾ ਮਨਿੰਦਰ ਸੀਗਾ, ਜਿਹੜਾ ਪੈਸਾ ਜਿਹੜਾ ਫਰਾਡ ਹੋਇਆ ਸੀਗਾ, ਉਹ ਇਹਦੇ ਖਾਤੇ ਵਿੱਚ ਜਿਹੜਾ ਹੈਗਾ 3,97,000 ਜਿਹੜਾ ਹੈਗਾ ਇਹਦੇ ਖਾਤੇ ਵਿੱਚ ਜਿਹੜੇ ਗਏ ਹੋਏ ਸੀਗੇ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹਨੂੰ ਨਾਮਜ਼ਦ ਕੀਤਾ। ਹਰਪਾਲ ਸਿੰਘ ਦੀ ਸਟੇਟਮੈਂਟ ਦੇ ਉੱਤੇ FIR number 5 dated 10/4/25 under section 318, 316 ਤੇ 61 BNS ਜਿਹੜਾ ਹੈਗਾ cyber crime police station Fatehgarh ਵਿੱਚ ਰਜਿਸਟਰ ਕੀਤਾ ਸੀਗਾ, ਜਿਸ ਵਿੱਚ ਕੰਪਲੇਨੈਂਟ ਨਾਲ 30 ਲੱਖ ਦਾ ਫਾਈਨੈਂਸ਼ੀਅਲ ਫਰਾਡ ਹੋਇਆ ਸੀਗਾ ਤੇ ਟੀਮ ਨੇ ਸਾਡੀ ਨੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਨਾਲ ਤਿੰਨ ਦੋਸ਼ੀ ਜਿਹੜੇ ਹੈ ਮੁਕੱਦਮੇ ਵਿੱਚ ਨਾਮਜ਼ਦ ਕੀਤੇ ਆ, ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਜਿਹਦਾ ਨਾਮ ਮਨਿੰਦਰ ਸਿੰਘ ਸਨ of Sukhdev Singh, ਰਹਿਣ ਵਾਲਾ ਵੈਸਟਰਨ ਦਿੱਲੀ ਨੂੰ ਅੱਜ ਜਿਹੜਾ ਅਸੀਂ ਅੰਬਾਲਾ ਜੇਲ੍ਹ ਵਿੱਚੋਂ ਪ੍ਰੋਡਕਸ਼ਨ ਵਾਰੰਟ ਵਿੱਚ ਤੋਂ ਲੈ ਕੇ ਆਏ ਹਾਂ ਤੇ ਜਿਸ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈਗੀ ਹੈ ਤਫਤੀਸ਼ ਜਿਹੜੀ ਅਮਲ ਵਿੱਚ ਲਿਆਵਾਂਗੇ।
ਕੀ ਮਾਮਲਾ ਸੀ ਇਹਦੇ ਵਿੱਚ? ਇਹਨੂੰ ਕੀ ਇਨਵੋਲਵ ਕੀਤਾ ਗਿਆ ਸੀ? ਕੀ ਦੋਸ਼ ਸੀਗੇ ਇਹਦੇ ਉੱਤੇ?
ਹਾਂਜੀ, ਇਹ ਜਿਹੜਾ ਮਨਿੰਦਰ ਸੀਗਾ, ਜਿਹੜਾ ਪੈਸਾ ਜਿਹੜਾ ਫਰਾਡ ਹੋਇਆ ਸੀਗਾ, ਉਹ ਇਹਦੇ ਖਾਤੇ ਵਿੱਚ ਜਿਹੜਾ ਹੈਗਾ 3,97,000 ਜਿਹੜਾ ਹੈਗਾ ਇਹਦੇ ਖਾਤੇ ਵਿੱਚ ਜਿਹੜੇ ਗਏ ਹੋਏ ਸੀਗੇ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹਨੂੰ ਨਾਮਜ਼ਦ ਕੀਤਾ। ਹਰਪਾਲ ਸਿੰਘ ਦੀ ਸਟੇਟਮੈਂਟ ਦੇ ਉੱਤੇ FIR number 5 dated 10/4/25 under section 318, 316 ਤੇ 61 BNS ਜਿਹੜਾ ਹੈਗਾ cyber crime police station Fatehgarh ਵਿੱਚ ਰਜਿਸਟਰ ਕੀਤਾ ਸੀਗਾ, ਜਿਸ ਵਿੱਚ ਕੰਪਲੇਨੈਂਟ ਨਾਲ 30 ਲੱਖ ਦਾ ਫਾਈਨੈਂਸ਼ੀਅਲ ਫਰਾਡ ਹੋਇਆ ਸੀਗਾ ਤੇ ਟੀਮ ਨੇ ਸਾਡੀ ਨੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਨਾਲ ਤਿੰਨ ਦੋਸ਼ੀ ਜਿਹੜੇ ਹੈ ਮੁਕੱਦਮੇ ਵਿੱਚ ਨਾਮਜ਼ਦ ਕੀਤੇ ਆ, ਜਿਨ੍ਹਾਂ ਵਿੱਚੋਂ ਇੱਕ ਦੋਸ਼ੀ ਜਿਹਦਾ ਨਾਮ ਮਨਿੰਦਰ ਸਿੰਘ ਸਨ of Sukhdev Singh, ਰਹਿਣ ਵਾਲਾ ਵੈਸਟਰਨ ਦਿੱਲੀ ਨੂੰ ਅੱਜ ਜਿਹੜਾ ਅਸੀਂ ਅੰਬਾਲਾ ਜੇਲ੍ਹ ਵਿੱਚੋਂ ਪ੍ਰੋਡਕਸ਼ਨ ਵਾਰੰਟ ਵਿੱਚ ਤੋਂ ਲੈ ਕੇ ਆਏ ਹਾਂ ਤੇ ਜਿਸ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈਗੀ ਹੈ ਤਫਤੀਸ਼ ਜਿਹੜੀ ਅਮਲ ਵਿੱਚ ਲਿਆਵਾਂਗੇ।
ਕੀ ਮਾਮਲਾ ਸੀ ਇਹਦੇ ਵਿੱਚ? ਇਹਨੂੰ ਕੀ ਇਨਵੋਲਵ ਕੀਤਾ ਗਿਆ ਸੀ? ਕੀ ਦੋਸ਼ ਸੀਗੇ ਇਹਦੇ ਉੱਤੇ?
ਹਾਂਜੀ, ਇਹ ਜਿਹੜਾ ਮਨਿੰਦਰ ਸੀਗਾ, ਜਿਹੜਾ ਪੈਸਾ ਜਿਹੜਾ ਫਰਾਡ ਹੋਇਆ ਸੀਗਾ, ਉਹ ਇਹਦੇ ਖਾਤੇ ਵਿੱਚ ਜਿਹੜਾ ਹੈਗਾ 3,97,000 ਜਿਹੜਾ ਹੈਗਾ ਇਹਦੇ ਖਾਤੇ ਵਿੱਚ ਜਿਹੜੇ ਗਏ ਹੋਏ ਸੀਗੇ ਤੇ ਉਹਦੇ ਆਧਾਰ ਤੇ ਜਿਹੜਾ ਹੈਗਾ ਇਹਨੂੰ ਨਾਮਜ਼ਦ ਕੀਤਾ।